ਉਹਨਾਂ ਤੁਰ ਗਿਆ ਯਾਰ।
ਤੁਰ ਕੇ ਖੜ ਜਾ, ਖੜੇ
ਤੂੰ ਥੋੜਾ ਲੈਣਾ ਹੁਣ, ਮੈਂ ਖੜਾ ਇੱਥੇ ਤੇ ਮੂਹਰੇ ਮੈਂ ਖੜਾ ਲੈ।
ਉਹ ਲੈਂਦਾ
ਦੇ ਫਿਰ ਉਹਨੂੰ ਲੈਂਦਾ ਤਾਂ ਤੈਨੂੰ ਨਹੀਂ ਲੈਣ ਦਿੰਦਾ।
ਦਿਓ ਪੈਸੇ ਦੇ।
ਤੇ ਕੋਈ ਨਹੀਂ,
ਨਹੀਂ ਨਹੀਂ, ਇਹ ਕਹਿੰਦਾ ਮਾਲ
ਕਿੰਨੇ ਦਾ?
ਸਾਈ ਇਹ ਕਰਾਉਣੀ।
ਮੈਂ ਤੈਨੂੰ ਨਹੀਂ ਲੈਣ ਦਿੰਦਾ ਮੈਂ।
ਨਹੀਂ ਨਹੀਂ ਬਈ, ਉਹ ਨਹੀਂ ਬਈ, ਨਹੀਂ ਨਹੀਂ, ਮੈਂ ਤਾਂ ਬਈ ਸਾਢੇ ਨੌ ਹਜ਼ਾਰ ਦਾ ਆਖਿਆ ਬਾਈ ਨੂੰ।
ਓਏ ਪਾਲਾ ਹੁਣ ਤੂੰ ਮੰਨ ਜਾ, ਕੀ ਹੋ ਗਿਆ? ਨਹੀਂ ਤੇਰਾ ਧੱਕਾ ਨਾ ਫੇਰ ਧੱਕਾ ਨਾ ਕਰਿਆ ਕਰ।
ਨਹੀਂ ਨਹੀਂ, ਕੋਈ ਧੱਕਾ ਨਹੀਂ ਗਾ ਜੀ, ਤਾਂ ਪੁੱਗਦਾ ਬਾਈ ਲੈ ਲਵੇ।
ਬੋਗਾ ਮੇਰੇ ਵਾਲਾ ਵੀ ਵਾਲੇ ਦਾ ਵਿੱਚ ਆ ਗਿਆ।
ਨਹੀਂ ਨਹੀਂ, ਪੈਸਿਆਂ ਦਾ ਤਾਂ ਕੋਈ ਨਹੀਂ ਬਾਈ।
ਓਏ ਫਾੜ, ਤੇਰਾ ਮਾੜਾ ਤਾਂ ਨਹੀਂ ਕਰਦੇ ਆ ਨਾ ਦੇ ਬੱਕਰਾ ਤੂੰ ਥਾਂ ਤੇ ਰੋਜ਼ ਵੇਚਦੇ ਆ ਬੱਕਰਿਆਂ।
ਨਹੀਂ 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 ਨਹੀਂ, ਵੇਚਦੇ ਆ ਬਾਈ।
ਫੜ ਫੜ ਤਾਂ ਸੀ,
ਨਹੀਂ, ਇੰਨੇ ਦਾ ਨਹੀਂ ਦੇਣਾ।
ਖੜ ਜਾ, ਕੋੜ ਚੱਲੀ ਦੱਸਦਾ ਮੈਂ
ਫੜ ਤਾਂ ਸੀ, ਤੈਨੂੰ ਮੈਂ ਕੁਝ ਕਹੂੰਗਾ ਫੇਰ ਹੀ ਫੜ ਲੈ ਯਾਰ।
ਨਹੀਂ, ਤੂੰ ਕਹਿ ਦੇ, ਇਹਦੇ ਚ ਕੀ ਆ, ਪੈਸੇ ਤਾਂ ਨਹੀਂ ਕਿਤੇ ਜਾਂਦੇ।
ਗਿਣ ਕਰ ਰੁਪਈਏ ਸਿਰ ਇੱਕ ਮਿੰਟ ਫੜ ਫੜ ਫੜਾ ਯਾਰ, ਪਕਾਈ ਨੇ ਲਿਆ ਸੀ ਸਾਈ ਲਿਆ ਤੂੰ ਕਿੰਨੇ ਦਾ ਹੋ ਗਿਆ?
ਚੱਲ ਬਾਈ ਨੂੰ ਲੈਣ। ਕਿੰਨੇ ਦਾ? ਪਝੱਤਰ ਸੌ ਦਾ ਹੋ ਗਿਆ ਯਾਰ।
ਜਾ ਹੋ ਗਿਆ ਬਾਈ, ਫੜ ਲਿਆ ਦੇ ਪੈਸੇ।
ਬਸ ਲੱਗ ਦੇ ਦਿੰਨਾ ਪੈਸੇ
ਕਿੰਨੇ ਦਾ? ਪਚੱਤਰ ਦਾ ਬਾਈ ਨੂੰ ਦੇ ਸਾਈ। ਨਹੀਂ
ਲਿਖਾਈ ਕਰਾ ਦੀ ਬਸ।
ਲਿਖਾਈ
ਆਪਦੀ ਆਪਦੀ ਆ, ਰੌਲਾ ਨਹੀਂ ਪਾਉਣਾ ਸਿਰੇ ਲਿਆ।
ਜੱਗੀ ਲਿਖਾਈ ਕਰਾ ਦੀ ਇਹਨੂੰ ਯਾਰ।
ਓ ਯਾਰ ਆਪਦੀ ਆਪਦੀ ਚੋਟ ਕਰਾ ਦੂੰਗਾ, ਚੋਟ ਜਿੰਨੀ ਬਾਈ ਦੀ ਚੱਕ ਕਰਾ ਦੀ।
ਨਹੀਂ ਬਸ ਛੋੜ ਕਿਹੜੀ ਕਰੇ, ਲਿਖਾਈ ਕਰਾ ਦੀ ਬਸ, ਛੋੜ ਹੀ ਛੋੜ।
ਨਹੀਂ, ਲਿਖਾਈ ਕਿੰਨੀ ਆ?
ਸੀਰਾ ਸੌ ਰੁਪਏ
ਜਗਸੀਰ ਸਿੰਘ।
ਸੌ ਰੁਪਿਆ ਲਿਖਾਈ ਆ।
ਓ ਯਾਰ ਲਿਖਾਈ ਕਰਾਈ,
ਆਪਦੀ ਆਪਦੀ ਆ ਯਾਰ, ਕੋਈ
ਉਹ
ਉਹ
ਰੌਲਾ ਨਹੀਂ।
ਨਾ
ਛੱਤਾਂ ਨੇ ਮੈਂ ਪਝੱਤਰ ਦਾ ਫੜ ਲਿਆ, ਲਿਖਾਈ ਕਰਾ ਦੇ ਬਾ।
ਕੋਈ ਨਹੀਂ, ਤੂੰ ਦਿਆ, ਤੂੰ ਪੈਸੇ ਦੇ ਲਿਆ ਚੱਕ।
ਮੈਂ ਦਿੰਨਾ ਪੈਸੇ ਬੰਨੇ ਮਾਨੂੰ
ਉਹ ਜੱਗੀ ਬਾਈ ਕਿਵੇਂ ਕਰਾਇਆ ਸੌਦਾ?
ਇਹ ਜੀ ਪਚੱਤਰ ਸੌ ਦਾ ਕਰਾ ਦੇ ਆਪੋ ਆਪਣੀ।
ਲਿਖਾਈ ਆਪੋ ਆਪਣੀ। ਕਿਹੜਾ ਪਿੰਡ ਸੀ ਬਾਈ ਆਪਣਾ?
ਗੋਲੇ ਵਾਲਾ ਜੀ
ਗੋਲੇ ਵਾਲੇ ਤੋਂ ਆਏ ਸੀ ਬਾਈ ਬੱਕਰਾ ਲੈ ਕੇ। ਆਪਾਂ ਤੁਹਾਨੂੰ ਬੱਕਰਾ ਵਿਖਾ ਦਿੰਨੇ ਆ।
ਸਾਡਾ ਕੰਮ ਹੁੰਦਾ।
ਲੈ ਵੀ ਦੋਸਤੋ, ਆਹ ਮੁੰਡੇ ਨੂੰ ਬੱਕਰਾ ਦਵਾਇਆ, ਮੁੰਡੇ ਦਾ ਵੀ ਪਿੰਡ ਪੁੱਛਦੇ ਆ। ਚਿੱਟੀ ਅੱਖ ਦਾ ਬੱਚਾ ਤੁਸੀਂ ਦੇਖ ਸਕਦੇ ਹੋ। ਕਿਹੜਾ ਪਿੰਡ ਆ ਬਾਈ ਆਪਣਾ? ਬਰਗਾੜੀ ਤੋਂ ਆਏ ਸੀਗੇ ਬਾਈ। ਤੇ
ਆਪਾਂ ਲੈ ਕੇ ਨਹੀਂ।
ਠੀਕ ਆ ਜੀ, ਪਝੱਤਰ ਸੌ ਦਾ ਹੋਇਆ ਤੇ ਲਿਖਾਈ ਆਪੋ ਆਪਣੀ ਆ। ਠੀਕ ਆ ਬਾਈ, ਚੱਕ
ਸਾਡੀ ਜ਼ਬਰ ਕਾ ਜਿੱਥੇ ਆ ਗਏ ਸੀ ਅੱਖ ਫੜਦੇ ਆ ਬੰਦੇ ਦੀ।
ਚੱਕ। ਠੀਕ ਆ ਬਾਈ ਜੱਗੀ।
ਨਾ ਕਰੀ ਓਏ।
ਲੈ ਵੀ ਜੱਗੀ ਕਹਿੰਦਾ ਵੇਚਤੀ
ਉਹ ਜਾ ਪਰੇ।
ਆ ਸਵਾ ਕਪਤਾਨ।
ਕੀ ਕਹਦਾ ਤੂੰ?
ਸਾਢੇ ਅੱਠ ਦੀ ਕਹਿਤੀ ਮੈਂ ਤਾਂ। ਤੇ ਯਾਰ ਪਹਿਲਾਂ ਪਾਠਾਂ ਯਾਰ ਕਿਹੜਾ ਕੋਈ ਪੱਕੀ ਦੱਸ ਦੇ।
ਹੈਗਾ ਮਗਰ
ਬੱਚਾ ਹੈ ਨਹੀਂਗਾ ਬਈ, ਵੇਖ ਲੈ ਨਹੀਂ ਚੱਲਦੀ ਤਾਂ।
ਆਹ ਬਈ ਆਹ ਬੱਠ ਕੀ ਮੁੱਲ ਕੀਤਾ?
ਮੁੱਲ ਦਾ ਦਸ ਕੀਤੇ, ਸਾਢੇ ਅੱਠ ਦੀ ਕਹਿਤੀ ਮੈਂ ਕਿਹਾ ਲੈ ਕੇ
ਲੈ ਵੀ ਬੋਗੇ ਨੇ ਮੁੱਲ ਦਸ ਹਜ਼ਾਰ ਕੀਤਾ, ਸਾਢੇ ਅੱਠ ਦੀ ਕਹਿ ਦੀ, ਕਹਿੰਦਾ ਸਾਢੇ ਅੱਠ ਦੀ ਦੇ ਦਿਆਂਗੇ। ਜੱਗੀ ਕੀ ਮੁੱਲ ਲਵਾਤਾ ਬਾਈ?
ਪੈਂਹਠ ਸੌ ਦੀ ਕਹਦੀ। ਗੱਲ ਗਰੀਬ ਹੈਗਾ
ਉਹ ਨਹੀਂ ਚਾਚਾ ਯਾਰ, ਲਿਖਾਈ ਲਖੂਈ ਨਹੀਂ ਹੋਣੀ ਚਾਚਾ ਯਾਰ, ਕਿੰਨੇ
ਐ ਕਰ, ਛੱਡ ਹੱਥ, ਛੱਡੀ ਹੱਥ, ਛੱਡੀ ਹੱਥ ਸੱਪ ਸੱਪ ਦੀ ਲਿਖਾਈ ਤੂੰ ਕਰਾ ਦੇ।
ਉਹ ਜਾ ਪਰੇ ਤੇ ਕਿੱਥੇ ਤੇਰੇ ਵੀ ਨਹੀਂ ਸੌਦਾ।
ਬਸ ਸਹੀ ਆ।
ਲੈ ਗਏ
ਉਹ ਨਹੀਂ ਜੱਗੀ, ਉਹ ਨਹੀਂ ਹੋਣੀਗੀ ਯਾਰ ਬੱਕਰੀ ਕਿੱਡੀ ਚੰਗੀ ਬੱਕਰੀ ਦੱਸ ਦੇ ਭੈਣ ਚ ਪੱਠ ਆਈ ਜਾ ਯਾਰ ਭੁੱਖੇ
ਖੋਲ ਲਾ ਖੋਲ ਲਾ।
ਬਾਈ ਕਰਤੀ
ਤੇ। ਓਏ ਇੱਕ ਮਿੰਟ ਚਾਚਾ, ਉਜੜੇ ਪਏ ਪਸ਼ੂ ਅੱਠ ਦਿਨ ਹੋ ਗਏ ਜੇ ਪਸ਼ੂ ਅਸੀਂ ਬਾਹਰ ਕੱਢੇ ਹੋਣ ਤਾਂ। ਔਰ ਰੰਗੇ ਨੂੰ ਆਵਾਜ਼ ਮਾਰੀ ਚਾਚੇ ਨੂੰ, ਕੱਲ ਅਸੀਂ ਕੱਢੇ ਹੱਥ ਨੇ ਘੰਟਾ ਤੇ ਉਹ ਚਾਰ ਕਈ ਬੱਕਰੀ ਫੇਰ ਦੱਸੀ ਮੈਨੂੰ।
ਹਾਂ ਜੱਗੀ ਗੁੱਟ ਨਾ।
ਸੱਤ ਹਜ਼ਾਰ ਦੀ ਕਰਤੀ ਬਾਈ।
ਮੈਂ ਯਾਰ ਇਹਨੂੰ ਸਾਢੇ ਅੱਠ ਦੀ ਕਹਿ ਤੀ ਬਸ।
ਬਾਈ ਹੁਣ ਨਹੀਂ ਹੁੰਦੀ।
ਚਾਚਾ ਤੇਰੀ ਕਦਰ ਕੀਤੀ, ਤੇਰੀ ਸ਼ਰਮ ਮੰਨਦਾ ਹਜੇ ਵੀ ਲੋਕ। ਜੇ ਕਿਸੇ ਨੂੰ ਮੈਂ ਦੇ ਕੇ ਨਾ ਸਾਢੇ ਅੱਠ ਤੋਂ ਸੌ ਰੁਪਏ ਘੱਟ ਮੈਨੂੰ ਛੱਤਰ ਲਾ ਦੀ ਤੂੰ।
ਕਿੰਨੇ ਕੀ ਆਦਾ ਕੀ ਕਹਦਾ ਕੀ ਸਾਤ ਹਜ਼ਾਰ ਦੀ ਕਰਤੀ, ਸੱਤ ਹਜ਼ਾਰ।
ਸਾਢੇ ਅੱਠ ਦੀ ਯਾਰ ਕਹਿ ਤਾ ਮੈਂ
ਉਹ ਜਾ ਯਾਰ ਤੂੰ ਪੱਕਾ ਬ- ਬੰਦੇ ਵੀ ਉਹ ਕਰਦੇ ਨਹੀਂਗੇ ਰਾਤ ਦਿਨ।
ਤੇ ਮੈਂ ਤਾਂ ਉਹ ਜੀ ਗੱਲ ਹੀ ਨਹੀਂ ਕੀਤੀ ਯਾਰ। ਚਾਚਾ ਨੇ ਪੱਕਾ ਬੰਦਾ ਮੁੱਲ ਪੰਦਰਾਂ ਹਜ਼ਾਰ ਕਰ
ਕੀ ਭੈਣ ਚੋਦ ਦੇ ਝੋਲੇ ਬੰਦੇ।
ਗਰੀਬ ਹੈਗਾ ਵਿਚਾਰਾ ਯਾਰ, ਇਹਨੂੰ ਦੋ ਰੁਪਏ ਬਣ ਸਰਕਲ ਐ ਨਹੀਂ ਯਾਰ ਇਹਨੂੰ।
ਦਿੰਦਾ, ਮੈਂ ਚੌਦਾਂ ਕਰ ਦਿੰਦਾ ਮੁੱਲ ਯਾਰ। ਆਪਾਂ ਨੇ ਤੈਨੂੰ ਦੋ ਰੁਪਏ ਦੇਊਗੀ ਸਰਕਲ ਹੈ ਨਹੀਂ ਮੇਰੇ ਕੋਲੇ।
ਸੱਤ ਹਜ਼ਾਰ ਦੀ ਪਾਲਾ
ਨਹੀਂ ਯਾਰ ਜੇ ਹੁੰਦੀ ਜੱਗੀ ਕਿਉਂ ਦਿੰਦਾ ਯਾਰ ਬਾਈ ਦੱਸ ਦੇ।
ਕਿੰਨੇ ਦੀ ਕਹਿਣਾ ਜੱਗੀ?
ਆਪਦੀ ਆਪਦੀ ਲਿਖਾਈ ਆਪਾਂ
ਉਹ ਮੀਟ ਤੇ ਨਹੀਂ ਉਹ ਹੁੰਦੀ ਸੀ ਵੀਰ ਮੁੱਲ ਹੀ ਵੇਚ ਕੇ ਭਾਂ ਦੀ
ਕੀ ਆਦਾ ਕਿੰਨੇ ਕਿੰਨੇ ਦੇ?
ਦੇ ਦੇ ਫਿਰ ਮੀਟ ਵਾਲੇ ਨੂੰ।
ਸੱਤ ਦੀ ਆਂਦਾ।
ਓਏ ਅਸੀਂ ਫੁੱਦਿਆ ਮੀਟ ਵਾਲ ਨੂੰ ਦੇਣੇ, ਸਾਡੇ
ਸੱਤ ਦੀ ਕਰਤੀ।
ਇੱਕ ਮਿੰਟ ਚਾਚਾ, ਲੈ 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 ਬਾਈ, ਲੈ ਬਾਈ, ਲੈ ਲੈ ਬਾਈ, ਆ ਮੀਟ ਮੂਟ ਇੱਕ ਮਿੰਟ ਚਾਚਾ, ਉਹ ਮੇਰੀ ਗੱਲ ਸੁਣੀ।
ਨਾਲ ਮੀਟ ਵਾਲੇ ਜਾਂਦੇ ਨੇ, ਮੀਟ ਵਾਲ ਨੂੰ ਦੇਣੇ।
ਨਹੀਂ ਰਹਿਣ ਦੇ ਤੂੰ, ਆਹ ਰਹਿਣ ਦੇ।
ਉਹ ਯਾਰ ਮੇਰੀ ਗੱਲ ਤਾਂ ਸੁਣ ਲੈ।
ਉਹ ਨਹੀਂ, ਮੈਂ ਨਹੀਂ ਪਾਉਣੀ।
ਓ ਯਾਰ ਯਾਰ
ਨਾ ਨਾ ਨਾ, ਨਹੀਂ ਪਾਉਣੀ, ਨਹੀਂ ਪਾਉਣੀ।
ਨਹੀਂ ਉਹ ਜੱਗੀ ਯਾਰ ਕਿਉਂ
ਓਏ ਕਿਉਂ ਉਹਨੂੰ
ਹੋ ਗਈ, ਹੋ ਗਈ, ਹੋ ਗਈ।
ਮੈਂ ਗੱਲ ਹੀ ਨਹੀਂ ਕੀਤੀ, ਮਾਣ ਕੀਤਾ
ਥੜਕਾਈ ਜਾਂਦਾ?
ਬਸ ਠੀਕ ਆ ਬੋਗੇ ਯਾਰ,
ਉਹ ਦੇ ਦੇ ਯਾਰ,
ਮੈਂ ਕਹਿਦੀ ਸਾਢੇ ਅੱਠ ਦੀ ਕਹਿ ਤੀ।
ਸੱਤ ਹਜ਼ਾਰ ਦੀ ਮਕਾਈ ਆ ਯਾਰ ਮੁਕਾਈ।
ਉਹ ਦੇ ਦੇ ਬਸ।
ਨਹੀਂ ਯਾਰ ਮੈਂ ਤਾਂ ਉਹ ਜੀ ਗੱਲ ਹੀ ਨਹੀਂ ਕੀਤੀ।
ਓ ਯਾਰ ਦੇ ਦੇ
ਉਹ ਗਰੀਬ ਬੰਦਾ ਯਾਰ।
ਆ ਹੋ ਗਈ ਪੱਠ ਯਾਰ ਚ- ਚੰਗੀ ਉਹ ਦਿੰਦੇ ਤਾਂ ਕਿਰਾਏ ਪੂਰੇ ਬਠੋਰਾ ਤਾਂ ਤੂੰ ਲੈ ਗਿਆ।
ਪੈਸੇ ਦੇ। ਗਰੀਬ ਹੈਗਾ ਵਿਚਾਰਾ ਉਹ, ਮੇਰਾ ਮਨ ਜਾਂਦਾ ਹੱਥ।
ਓ ਯਾਰ ਆਪਾਂ ਤੇ ਇੱਕ ਮਿੰਟ ਮੈਂ ਨਾ ਨਾਗਲੇ ਉੱਥੋਂ ਪੰਦਰਾਂ ਹਜ਼ਾਰ ਤਿੰਨ ਆਂਦਾ ਮੈਂ ਲੈ ਕੇ ਜਾਣੇ ਪੁੱਤ।
ਉਹ ਗਰੀਬ ਬੰਦੇ ਕੱਢ ਲੈਂਦੇ ਉਹਨਾਂ ਵੀ ਕੋਈ ਪੰਜ ਸੱਤ ਸੌ ਰੁਪਏ
ਮੈਂ ਕਿਹਾ ਲੈ ਜਾ ਚਾਚਾ ਲੱਗਿਆ ਰੁਪਈਆਂ ਦੇ।
ਉਹਨੂੰ ਐ ਵੀ ਮੈਨੂੰ ਹਜ਼ਾਰ ਪੰਜ ਸੌ ਤੜਕੇ ਬਣ ਜੂ।
ਬਣ ਜਾਣਾ ਕਿਹੜੀ ਗੱਲ ਆ, ਦਿਹਾੜੀ ਹੈ ਹੋਰ
ਇਹ ਦਿਹਾੜੀ ਆ ਹੋਰ ਕੀ, ਉਹ ਦਿਹਾੜੀ ਉਹ ਤਾਂ ਹੁੰਦੀ ਨਹੀਂ ਹੁਣ ਬੁੱਢਾ ਬੰਦਾ।
ਓ ਯਾਰ ਦਸ ਹਜ਼ਾਰ ਨੂੰ ਪਾੜੀ ਨੂੰ ਮਰਜ਼ੀ ਵੇਚ ਲੈ ਪੋਲੇ ਹੱਥ ਨਾਲ ਬਾਈ।
ਨਹੀਂ ਵੇਖਦੀ ਦਸ ਹਜ਼ਾਰ ਦੀ।
ਵੇਖ ਪਾਠੇ ਪਹਿਲਾ ਸੂਆ ਦਾ ਪਾਠੇ ਪੱਕੀ ਆ ਕੋਈ ਦੱਸ ਦੇ।
ਹੁਣ ਵੀ ਹਜ਼ਾਰ ਕਮਾ ਲੈਂਦੇ ਗਰੀਬ ਬੰਦੇ ਨੂੰ, ਕਿਹੜੀ ਗੱਲ ਹੈ ਕਿ ਨਹੀਂ?
ਆ ਪਝੱਤਰ ਸੌ ਦਾ ਪੱਕੀ ਲਈ ਆ, ਸੰਜੂ ਨਹੀਂ ਸਿਰ ਫਿਰਦੀ ਹੋਈ ਲੈ ਤੂੰ।
ਗਰੀਬਾਂ ਨਾਲ ਮਦਦ ਕਰ, ਗਰੀਬ ਬੰਦਾ ਬਹੁਤ।
ਜੱਗੀ ਇਧਰ ਨੂੰ ਘੁੰਮ ਜੀ।
ਓਏ ਪੈਸਿਆਂ ਦਾ ਕੋਈ ਨੂੰ ਸੌਦਾ ਕਰ ਲਾ, ਪੈਸਾ ਉਹਦੇ ਮਰਜ਼ੀ ਦੇ ਦੀ, ਪੈਸਾ ਕੋਈ ਨਹੀਂ ਪਰਵਾਹ ਹੀ ਕੋਈ ਨਹੀਂ।
ਸੈੱਟ ਆ
ਉਹ ਨਹੀਂ ਹੋਣੀ ਯਾਰ ਜੱਗੀ।
ਬੋਗੇ,
ਓਏ ਬੁੱਢਾ ਯਾਰ ਤੂੰ ਬਾਈ ਯਾਰ ਕਮਾਲ ਹੋ ਗਈ ਯਾਰ।
ਯਾਰ ਕੀ
ਯਾਰ
ਦੇ ਦਿਆ ਕਰ, ਦੇ ਦਿਆ ਕਰ।
ਕਿਹੜਾ ਕੀ ਮੰਗ ਲਿਆ ਯਾਰ, ਮੈਂ ਤਾਂ ਦੱਸ ਦੋ ਸਾਢੇ ਅੱਠ ਹਜ਼ਾਰ ਦੀ ਕਹਿ ਤੀ।
ਉਹ ਤੇਰੇ ਰੁਪਈਏ ਜੇਬ ਚ ਪਾ ਤੂੰ, ਮਾਲ ਵੇਖਣ ਵਾਲਾ ਲੈ ਮਾਲ ਨੂੰ ਵੇਚ ਯਾਰ। ਇੱਕ ਮਾਲ ਨੂੰ ਤੂੰ ਰੱਖੀ ਰੱਖਦਾ ਤਈ ਮਾਲ ਦੀ ਜੜ ਨਿਕਲਦੀ।
ਮੈਂ ਕਿੱਥੇ ਲੱਗਦਾ ਇੱਕ ਮੰਡੀ ਜਾ ਕੇ ਮੈਂ ਕਿਹਾ ਦੂਜੀ
ਵੇਚ
ਓਏ ਬੱਬੇ ਓਏ
ਵੇਚਦੀ ਆ ਆਪ।
ਜੇ ਉਹਦੇ ਕੋਲ ਗੁੰਜਾਇਸ਼ ਹੁੰਦੀ ਨਾ ਮੈਂ ਕਿਰਾਇਆ ਦਿੰਦਾ।
ਜਿਹੜਾ ਤੂੰ ਕੱਢਣਾ
ਉਹ ਦਿਹਾੜੀਦਾਰ
ਲੈ ਵੀ ਆਹ ਪੱਠ ਹੋਈ ਆ ਸੱਤ ਹਜ਼ਾਰ ਦੀ, ਲਿਖਾਈ
ਆ ਮੇਰੇ ਕੋਲੇ ਆ ਫਿਰ।
ਤੂੰ ਲੈ ਜਾ ਯਾਰ, ਜਿਹੜਾ ਕੋਈ
ਆਪੋ ਆਪਣੀ ਆ।
ਨਹੀਂ ਹੋਣੀ ਗੀ ਮੰਨ ਜਾ।
ਕਰ ਦੂ ਬੋਗਾ ਵੇਚੀ
ਦੇ ਦੇ ਗਰੀਬ ਬੰਦਾ ਵਿਚਾਰਾ ਉਹ ਦੇ ਦੇ ਤੂੰ ਸਰਪੰਚ ਬੰਦਾ, ਤੂੰ ਦੇ ਦੇ ਯਾਰ, ਕਿਹੜੀ ਗੱਲ ਹੈ।
ਉਹ ਨਹੀਂ ਯਾਰ, ਉਹ ਨਹੀਂ ਯਾਰ ਗੁੰਜਾਇਸ਼ ਐਡੀ। ਉਹ ਜਾ ਯਾਰ ਤੇਰੇ
ਸਹੀ ਗੱਲ ਆ, ਹਰੀਕੇ ਕਲਾਂ ਦਾ ਸਰਪੰਚ ਆ ਤੂੰ।
ਆਪਦੀ ਭਰਾਵਾ ਦੋ ਦੋ ਅੱਠ ਹਜ਼ਾਰ ਦੀ ਲਈ ਆ, ਕੀ ਬਚਦਾ ਦੱਸ ਦੇ।
ਟੇਸ਼ਨਾਂ ਤੇ ਫਿਰਦਾ ਰੂ ਵਿਚਾਰਾ ਤੂੰ ਵੀ ਵਜਾਉਂਦਾ।
ਯਾਰ ਇੱਕ ਮਿੰਟ, ਜੇ ਕੋਈ ਆਪਣਾ ਨਾਲ ਤੈਨੂੰ ਘਾਟਾ ਪਾਈਏ ਫਿਰ ਵੀਰੇ ਲਾਂਤ ਕਹਦੀ, ਜੇ ਨਾ ਵਿਕੇ ਤੇ ਤੂੰ ਤਾਂ ਇੱਥੇ ਹੀ ਫੇਰ ਲੈ ਆਈ, ਆਪਾਂ ਨੂੰ ਦੇ ਦੀ ਦੇਣੀ ਆ, ਪਰ ਭਾਣਾ ਦੇਣੀ ਆ ਤਾਂ ਕਿਉਂ ਨਹੀਂ ਯਾਰ ਮੋਣੇ।
ਨਹੀਂ ਦੇਣੀ, ਨਹੀਂ ਨਹੀਂ, ਰਹਿਣ ਦੇ, ਰਹਿਣ ਰਹਿਣ।
ਨਹੀਂ ਨਹੀਂ, ਛੱਡ ਛੱਡ ਦੇ, ਛੱਡ ਦੇ।
ਆਪਾਂ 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 ਨਾ
ਤੇਰੀ ਆ ਬੱਕਰੀ, ਤੇਰੀ ਆ, ਤੂੰ ਕੱਢਣੀ ਆ।
ਤੂੰ ਜਿੱਦ ਨਾ ਕਰਿਆ ਕਰ, ਤੇਰੀ ਕਦਰ ਕਰਦੇ ਆ ਅਸੀਂ।
ਆਪਾਂ ਨਾ ਕਦੇ ਲੜਨ ਨਹੀਂ ਕੀਤੀ ਵੀ, ਆਪਾਂ
ਦੇ ਦੇ ਓਏ, ਹੋਰ ਤੋਂ ਕਰ
ਹਾਂ
ਸੌਦੇ ਦਾ ਲੜਨ ਨਹੀਂ ਕੀਤੀ ਕਦੇ ਕਦੇ।
ਲਈ ਪੰਜ ਚਾਰ ਸੌ ਰੁਪਏ।
ਤੇ ਰੜ ਰੜ ਯਾਰ ਦੱਸ ਮੈਂ ਤੋਂ ਕੀ ਮੰਗ ਲਿਆ ਯਾਰ,
ਹਜ਼ਾਰ ਪਾਤਾ ਇਹਨੂੰ ਹੀ ਪਾਤਾ, ਹਜ਼ਾਰ ਬਿਨਾਂ ਕਹੇ
ਤੂੰ ਪਾਰਸ ਹੀ ਪਾ, ਚਾਰ ਸੌ ਰੁਪਏ ਪਾ, ਮੈਂ ਹੋਰ
ਲੈ ਦੱਸ।
ਹਜ਼ਾਰ ਇਹਨੂੰ ਹੀ ਪਾਤਾ।
ਉਹ ਮੰਨ ਯਾਰ, ਉਹ ਚੱਲ ਯਾਰ, ਉਹ ਨਹੀਂ ਯਾਰ
ਬੱਕਰਾ ਲੈ ਕੇ ਦੇਣਾ। ਉਹ ਬੱਕਰਾ ਲੈ ਕੇ ਦੇਣਾ ਪੰਜ ਸੌ ਕਾੜਾ। ਚੱਲ ਆ ਰੁਪਈਆ ਨਾ ਕਹਾਂ।
ਓਏ ਸਹੀ ਆ ਬੁੱਗੇ ਆ,
ਜਾਇਜ਼ ਗੱਲ ਸੁਣਾ ਮੇਰੀ, ਆ ਪੈਸੇ ਪਾ ਲਾ, ਉਹ ਤੈਨੂੰ ਪੰਜ ਚਾਰ ਸੌ ਵਧਾ ਕੇ ਬੱਕਰਾ ਕਰਾ ਦੂੰਗਾ ਤੂੰ।
ਕੁਛ ਵੀ ਨਹੀਂ ਆਉਂਦਾ ਯਾਰ, ਆਹ ਉਹੀ ਬੱਟਿਆ ਤੇ ਵੱਟਿਆਂ ਦਾ ਉਠਾਈ।
ਉਹ ਐ ਕਰ, ਲਿਖਾਈ ਉਹ ਕਰਾ ਦੇ,
ਮੋਨੇ ਓਏ,
ਚੱਲ ਉਹਨੂੰ ਕਹਿ ਦੀ ਯਾਰ,
ਮੈਂ ਤਾਂ ਕਰਾਉਣੀ ਨਹੀਂ, ਆਪੋ ਆਪਣੀ ਕਰਾ ਰਹਾ। ਤੂੰ ਚਾਹ ਨਹੀਂ ਪੀਤੀ ਇੱਥੋਂ ਆ ਕੇ?
ਉਹਨੇ ਛਾਣੀ ਵੀ ਦੇ ਦਿਆਂਗੇ।
ਮੈਂ ਤਾਂ ਦਸ ਦਸ ਤੱਕ ਲੈ, ਦਸਾਂ ਦੀ ਕਰਾਤੀ।
ਕੀ ਗੱਲ?
ਲੈ ਵੀ ਦੋਸਤੋ, ਬੱਕਰੀ ਦਾ ਸੌਦਾ ਹੋ ਗਿਆ। ਬਾਈ ਨੂੰ ਇਹ ਬੱਕਰੀ ਦਵਾਤੀ ਆ ਸੱਤ ਹਜ਼ਾਰ ਚ, ਬਾਈ ਵੀ ਲਿਖਾਈ ਕਰਾਊਗਾ, ਬਹੱਤਰ ਸੌ ਚ ਹੀ ਪੈ ਗਈ।
ਚੱਲ ਇਹਦਾ ਵੜਿਆ ਕਰ।
ਹਾਂ ਜਾ।
ਪਾਲਾ ਓਏ, ਵੀਹ ਦੀ ਝਾਕ ਛੱਡ ਦੇ, ਹੈ ਨਹੀਂ ਵੀਹ।
ਉਹ ਜਿਹੜੀ ਥਾਣੇਦਾਰਾ ਹੁਣ ਮੁਕਾਈ ਵੀ ਤੇ ਦੁਬਾਰਾ ਰੌਲਾ ਪੈਂਦਾ ਦੱਸ।
ਅਠਾਰਾਂ ਦੀ ਕਰਿਆ ਕਰ।
ਦੱਸ ਓ ਯਾਰ, ਦੱਸ ਉਹਨਾਂ ਮੇਰੀ ਸਤਾਰਾਂ ਦੀ ਮੁੱਕੀ ਆ, ਸਤਾਰਾਂ ਦੀ ਬਾਈ ਥਾਣੇਦਾਰਾ ਦੱਸ ਵੀ
ਅਠਾਰਾਂ ਹਜ਼ਾਰ ਦੀ ਕਰਦਾ ਨਾ ਕਰ। ਨਹੀਂ ਨਹੀਂ, ਅਠਾਰਾਂ ਦੀ ਹੋਈ ਹੈ ਚਾਚਾ। ਬਾਈ ਨਿਬੜ ਗਿਆ, ਨਿਬੜ ਗਿਆ ਬਾਈ, ਨਿਬੜਿਆ।
ਪਰਚੀ ਤਾਂ ਕੱਟਦੀ ਲੈ। ਓ ਯਾਰ ਗੱਲ ਸੁਣ ਮੇਰੀ, ਇਹਨਾਂ ਨੇ ਤਾਂ
ਅਠਾਰਾਂ ਦੀ ਖਾਈ ਆ ਉਹਨੇ ਅਠਾਰਾਂ।
ਉਹ ਨਹੀਂ ਨਹੀਂ ਜਿਹੜਾ ਜਿਹੜੀ
ਓ ਯਾਰ ਬੱਗਾ ਨੂੰ ਹੁਣ ਆਪਾਂ ਤਾਂ
ਲੈ ਵੀ ਥਾਣੇਦਾਰ ਲੈ ਗਿਆ ਸਾਈਡ ਨੂੰ, ਕਹਿੰਦਾ ਝੁੰਡ ਜੀ ਦੇ ਕਿਹਦਾ ਸੌਦਾ ਹੋਈ ਜਾਂਦਾ, ਕਿਹੜੀ ਬੱਕਰੀ ਦਾ?
ਆਪਣਾ ਹੀ ਹੂੰ
ਆਪਣਾ। ਠੀਕ ਆ ਜੀ। ਕਿਹੜੀ ਬੱਕਰੀ ਆ ਜੀ?
ਆਵੇ ਰੱਸੀ ਲਿਆ ਬੰਨ ਬੱਕਰੀ
ਆਹ ਬੱਕਰੀ ਆ। ਲੈ ਵੀ ਨੰਬਰਦਾਰ ਨੂੰ ਬੱਕਰੀ ਦਵਾਉਨੇ ਆ। ਬੱਕਰੀ ਸੂਣ ਵਾਲੀ ਆ ਜੀ?
ਨਹੀਂ ਪਾਉਣਾ
ਪੈ
ਆਹ ਬੱਕਰੀ ਆ।
ਥੋੜਾ ਰਹਿ ਕਰ
ਜੂਗਾ ਤੇ ਪਊ ਖਹਿੜਾ ਹੀ ਤਾਈ ਛੁੱਟੂ।
ਉਹ ਤੇਰੀ ਮੋਟਿਆ
ਆ ਸੁਣਾ ਹੁਣ ਤੈਨੂੰ ਮੰਨੇ ਆ ਬਾਈ ਦੀ ਮੈਂ ਇੱਜ਼ਤ ਕਰਦਾ, ਮੁਲਾਜ਼ਮ ਸਾਢੇ ਅਠਾਰਾਂ ਦੀ ਹੋਈ ਆ, ਲੈ ਜਾ।
ਬਾਏ ਜਾ ਬਸ
ਜਾ ਹੋ ਗਈ। ਰੰਗਾ ਨਹੀਂ ਮੋੜਦਾ ਯਾਰ, ਜਾ ਹੋ ਗਈ। ਜਾਂ ਇੰਨਾ ਬੰਦਾ ਕਮਾਲ ਕਰੀ ਜਾਂਦਾ। ਇੱਕ ਮਿੰਟ ਮੇਰੀ ਗੱਲ ਸੁਣ ਲੈ।
ਪਾ ਪੱਠ ਦਾ ਲੈ ਗਿਆ, ਪੱਠ ਲਿਆ ਫੜ ਕੇ ਮੰਨ ਦੇ।
ਪਰ ਮੰਨ ਲਈ। ਕੀ ਕਹਿਣਾ? ਖੜ ਜਾ।
ਉਹ ਲੰਗਿਆਂ ਨੇ ਲਿਆ, ਇੰਨਾ ਨਾ ਅੜਿਆ ਕਰ।
ਓ ਯਾਰ ਗੱਲ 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 ਸੁਣ ਮੇਰੀ। ਓ ਯਾਰ ਗੱਲ ਬੋਲੇ ਮੈਂ ਕਦੋਂ ਦਾ ਲੱਗਾ
ਉਹ ਨਹੀਂ ਰੰਗੇ, ਖੜ ਜਾ, ਪਰੇ ਹੋ ਜਾ ਯਾਰ, ਪਾਸੇ ਹੋ ਜਾ ਤੂੰ ਹੁਣ, ਮਾਰੇ ਮਾਰੇ ਪਿੱਛੇ ਹੋ ਜਾ, ਰਾਹ ਛੱਡ ਦੇ ਹੁਣ ਮੇਰਾ, ਪਿੱਛੇ ਹੋ ਜਾ।
ਪਿੱਛੋਂ
ਕੀ ਕਹਿਣਾ ਤੂੰ? ਲੈ ਤੂੰ ਪਰ ਵੇਚੀ ਜਦ ਮੇਰੀ ਤੁੰਨੀ ਬੱਕਰੀ ਵੇਚੀ, ਉੱਨੀ ਹਜ਼ਾਰ ਦੀ ਦੇ। ਜਾ ਹੋ ਗਈ, ਚੱਲ।
ਚੱਕ।
ਹੱਟ, ਤੇਰਾ ਭਲਾ ਹੋਵੇ ਤੇਰਾ।
ਐ ਜੱਗੀ ਆ ਜੱਗੀ, ਕਪਾਹ ਜੋ ਕੁੱਤੀਆਂ ਆ, ਕਪਾਹ ਜੋ ਕੁੱਤੀਆਂ ਕੱਢਦਾ ਜੱਗੀ ਆ।
ਚੱਕ। ਹਾਂ, ਜਾ ਹੋ ਗਈ। ਛੱਡਾਂਗੇ ਅਸੀਂ ਪੰਜ ਸੌ ਵਿੱਚ, ਕੱਚਾ ਨਹੀਂ ਛੱਡਦੇ।
ਚੱਕ
ਮੈਨੂੰ ਭਾਵੇਂ ਦੇਣੇ ਪੈਣ ਪੰਜ ਸੌ ਵਿੱਚ।
ਚੱਕ। ਦਸ ਵਜੇ ਜੱਗੀ ਕਿਵੇਂ ਕਰਾਤੀ ਹੁਣ?
ਉੱਨੀ ਹਜ਼ਾਰ ਦਾ ਮਗਰ ਪਾਠਾ ਜੀ ਤੇ ਕੱਲੀ ਨਹੀਂ ਆਏ।
ਉੱਨੀ ਹਜ਼ਾਰ ਚ ਮਗਰ ਪੱਠ।
ਪੱਠ ਲਿਆ ਬਾਈ ਓਏ, ਕਿਹੜੀ ਵਿਖਾ ਤੋਤੇ ਨੱਕ ਵਾਲੀ ਉਹ ਫਿਰਦੀ।
ਉਹ ਪੱਠ ਲਿਆਓ ਬਈ ਓਏ। ਲੈ ਵੀ ਉੱਨੀ ਹਜ਼ਾਰ ਦੇ ਵਿੱਚ ਆ ਬੱਕਰੀ ਹੋਈ ਆ ਦੋਸਤੋ।
ਦਸ ਹਜ਼ਾਰ ਦੀ ਦੇਵਾਂ ਪੱਠ, ਜਿਹੜਾ ਮਰਜ਼ੀ ਫੜਦਾ।
ਨਹੀਂ ਨਹੀਂ ਦੇਣੀ।
ਹਾਂ,
ਚੱਕ।
ਆ ਬੱਕਰੀ ਆ।
ਐਵੇਂ ਕੰਬੀ ਜਾਣੇ ਹੱਥਾਂ।
ਪੱਠ ਕਿੱਥੇ ਆ?
ਲਿਆਓ ਲਿਆਓ ਲਿਆਓ, ਪੱਠ ਲਿਆਓ।
ਪੱਠ ਲਿਆਓ।
ਕੈਮਰਾ।
ਲੈ ਵੀ ਦੋਸਤੋ, ਆ ਪਾਠਾਂ ਨਾਲ ਬੱਕਰੀ ਦੇ ਤੁਸੀਂ ਦੇਖ ਸਕਦੇ ਹੋ, ਚੰਗੀ ਪਾਠ ਆ, ਬਾਂਦੀ ਤਾਂਦੀ ਪਾਠ ਆ, ਤੁਸੀਂ ਦੇਖ ਸਕਦੇ ਹੋ। ਉੱਨੀ ਹਜ਼ਾਰ ਚ ਸੌਦਾ ਹੋਇਆ, ਲਿਖਾਈ ਆਪੋ ਆਪਣੀ।
ਚੱਲ ਆ ਸਾਜ।
ਜੱਗੀ ਕਿੱਧਰ ਗਿਆ? ਉਹ ਲਿਖਾਈ ਆਪੋ ਆਪਣੀ ਕੀਤੀ ਹੈ ਨੰਬਰ।
ਆਪਦੀ ਆਪਦੀ ਆ।
ਠੀਕ ਆ ਬਾਈ।